ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪਿੰਡ ਟਿੱਬਾ ਅਤੇ ਤਲਵੰਡੀ ਚੌਧਰੀਆਂ ਵਿਖੇ ਨਸ਼ਾ ਮੁਕਤੀ ਮੋਰਚਾ ਯਾਤਰਾ ਨਗਰ ਸੁਧਾਰ ਟਰੱਸਟ ਦੇ ਜ਼ਿਲ੍ਹਾ ਚੇਅਰਮੈਨ ਸੱਜਣ ਸਿੰਘ ਚੀਮਾ ਅਰਜੁਨ ਐਵਾਰਡੀ ਦੀ ਅਗਵਾਈ ਹੇਠ ਕੱਢੀ ਗਈ। ਤਲਵੰਡੀ ਚੌਧਰੀਆਂ ਅਤੇ ਟਿੱਬਾ ਪੰਚਾਇਤ ਘਰ ਵਿੱਚ ਇਕੱਤਰ ਹੋਏ ਲੋਕਾਂ ਨੂੰ ਸੰਬੋਧਨ ਕਰਦਿਆਂ ਸੱਜਣ ਸਿੰਘ ਚੀਮਾ ਨੇ ਕਿਹਾ ਕਿ ਨਸ਼ਾ ਬਹੁਤ ਵੱਡਾ ਕੋਹੜ ਹੈ। ਜਿਸ ਵਿਅਕਤੀ ਨੂੰ ਇਸ ਦੀ ਲਤ ਲੱਗ ਜਾਂਦੀ ਹੈ, ਉਸ ਦੇ ਘਰ ਪਰਿਵਾਰ ਨੂੰ ਉਜਾੜ ਕੇ ਰੱਖ ਦਿੰਦਾ ਹੈ। ਇਸ ਨਸ਼ੇ ਦੇ ਕਾਰਨ ਕਈਆਂ ਭੈਣਾਂ ਦੇ ਵੀਰ ਨਹੀਂ ਰਹੇ, ਸੁਹਾਗਣਾਂ ਦੇ ਸੁਹਾਗ ਸਿਰ ਤੋਂ ਉੱਠ ਗਏ, ਮਾਵਾਂ ਦੇ ਪੁੱਤ ਨਸ਼ੇ ਦੀ ਭੇਟ ਚੜ੍ਹ ਵਾਪਸ ਨਹੀਂ ਆਏ। ਉਨ੍ਹਾਂ ਦੱਸਿਆ, ਪਿਛਲੇ ਅਠੱਤਰ ਸਾਲਾਂ ਤੋਂ ਪੰਜਾਬ ਵਿੱਚ ਕਿਸੇ ਵੀ ਸਰਕਾਰ ਨੇ ਨਸ਼ੇ ਵਿਰੁੱਧ ਆਵਾਜ਼ ਨਹੀਂ ਉਠਾਈ। ਪੰਜਾਬ ਵਿੱਚ ਆਮ ਆਦਮੀ ਪਾਰਟੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਆਈ, ਜਿਸ ਨੇ ਨਸ਼ੇ ਵਿਰੁੱਧ ਆਵਾਜ਼ ਉਠਾਈ ਹੈ। ਸੱਜਣ ਸਿੰਘ ਚੀਮਾ ਨੇ ਸਮਾਗਮ ਵਿੱਚ ਪਹੁੰਚੇ ਪਾਰਟੀ ਵਰਕਰ ਅਤੇ ਆਮ ਲੋਕਾਂ ਨੂੰ ਨਸ਼ਾ ਨਾ ਕਰਨ ਅਤੇ ਨਸ਼ੇ ਵਿਰੁੱਧ ਆਵਾਜ਼ ਉਠਾਉਣ ਲਈ ਸਹੁੰ ਚੁਕਾਈ। ਸਮਾਗਮ ਨੂੰ ਥਾਣਾ ਤਲਵੰਡੀ ਚੌਧਰੀਆਂ ਦੇ ਇੰਸਪੈਕਟਰ ਅਰਜਨ ਸਿੰਘ, ਐਸਐਮਓ ਟਿੱਬਾ ਹਰਬਿੰਦਰ ਸਿੰਘ ਸੇਠੀ, ਬਲਾਕ ਵਿਕਾਸ ਪੰਚਾਇਤ ਅਫਸਰ ਗੁਰਮੀਤ ਸਿੰਘ ਕਾਹਲੋਂ, ਨਸ਼ਾ ਮੁਕਤੀ ਮੋਰਚਾ ਦੇ ਜ਼ਿਲ੍ਹਾ ਕੋਆਰਡੀਨੇਟਰ ਪ੍ਰਦੀਪ ਥਿੰਦ, ਹਲਕਾ ਕੋਆਰਡੀਨੇਟਰ ਸੁਖਦੇਵ ਸਿੰਘ ਟਿੱਬਾ, ਅਮਰਜੀਤ ਸਿੰਘ ਟਿੱਬਾ ਆਦਿ ਨੇ ਸੰਬੋਧਨ ਕੀਤਾ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਯੁੱਧ ਨਸ਼ਿਆਂ ਵਿਰੁੱਧ
ਕੇਂਦਰ ਨਿਊ ਮੁਹੱਬਤ ਨਗਰ ਕਪੂਰਥਲਾ ਵਿਖੇ ਚਲਾਇਆ ਜਾ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਹਰ ਸਰਕਾਰੀ ਹਸਪਤਾਲ ਵਿੱਚ ਨਸ਼ਾ ਮੁਕਤੀ ਦਵਾਈ ਕੇਂਦਰ, ਓਟ ਸੈਂਟਰ ਵੀ ਚਲਾਏ ਜਾ ਰਹੇ ਹਨ।
ਅੱਜ ਮੈਂ ਇੱਥੇ ਸਿਰਫ ਐਸਐਚਓ ਨਹੀਂ, ਸਗੋਂ ਪੰਜਾਬ ਸਰਕਾਰ ਦੀ ਪ੍ਰਤੀਨਿਧੀ ਬਣ ਕੇ ਆਇਆ ਹਾਂ। ਇੱਕ ਅਜਿਹੀ ਸਰਕਾਰ ਦਾ ਜੋ ਪਹਿਲੀ ਵਾਰ ਹਕੀਕਤ ਵਿੱਚ ਨਸ਼ੇ ਖਿਲਾਫ ਜੰਗ ਲੜ ਰਹੀ ਹੈ। ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਅਤੇ ਪੂਰੀ ਪੰਜਾਬ ਸਰਕਾਰ ਨੇ ਸਾਫ਼ ਕਰ ਦਿੱਤਾ ਹੈ, ਹੁਣ ਨਸ਼ਾ ਮਾਫੀਆ ਜਾਂ ਤਸਕਰ ਪੰਜਾਬ ਦੀ ਜ਼ਮੀਨ ਤੇ।
ਸਰਦਾਰ ਸੱਜਣ ਸਿੰਘ ਜੀ ਚੀਮਾ, ਹਲਕਾ ਇੰਚਾਰਜ, ਸਰਬਰਿੰਦਰ ਸਿੰਘ ਐਸਐਮਓ, ਅਰਜਨ ਸਿੰਘ ਐਸਐਚਓ ਸਾਹਿਬ, ਹੋਰ ਪੋਲੀਟੀਕਲ ਨੁਮਾਇੰਦੇ, ਬਲਾਕ ਪ੍ਰਧਾਨ, ਪਿੰਡ ਦੇ ਮੋਹਤਬਰ ਸੱਜਣ, ਭੈਣਾਂ ਮੇਰੀਆਂ, ਬੱਚੇ, ਸਾਰੇ ਨੌਜਵਾਨ, ਪੰਚਾਇਤ, ਸਾਰੇ ਪਿੰਡ ਦੇ ਨਿਵਾਸੀ, ਸਾਰਿਆਂ ਦਾ ਮੈਂ ਇੱਥੇ ਆਉਣ ਤੇ ਬਹੁਤ ਬਹੁਤ ਸਵਾਗਤ ਕਰਦਾ ਜੀ। ਧੰਨਵਾਦ, ਤੁਸੀਂ ਆਏ ਹੋ। ਤੁਹਾਡੇ ਆਉਣ ਤੋਂ ਸਾਨੂੰ ਸਪਸ਼ਟ ਦਿਖ ਰਿਹਾ ਹੈ ਕਿ ਜਿਹੜੀ ਮੁਹਿੰਮ ਯੁੱਧ ਨਸ਼ੇ ਵਿਰੁੱਧ ਪੰਜਾਬ ਨੇ
ਹਜ਼ਾਰ ਕੇ ਬਾਰਾਂ ਹਜ਼ਾਰ ਦੀ ਆਬਾਦੀ ਦਾ ਪਿੰਡ, ਤਾਂ ਅੱਜ ਨਸ਼ੇ ਲਈ ਜੇ ਕਹੀਏ ਆਪਾਂ ਨਸ਼ੇ ਦੇ ਬਹੁਤ ਖਿਲਾਫ ਬੋਲ ਲਿਆ ਵੀ ਨਸ਼ਾ ਨਹੀਂ ਹਟਦਾ, ਸਰਕਾਰਾਂ ਨਹੀਂ ਕਰਦੀਆਂ।
ਪੁਲਿਸ ਨਹੀਂ ਸਾਥ ਦਿੰਦੀ। ਅੱਜ ਸਰਕਾਰ ਵੀ ਨਾਲ ਆ, ਪ੍ਰਸ਼ਾਸਨ ਵੀ ਨਾਲ ਆ, ਪੁਲਿਸ ਵੀ ਨਾਲ ਆ, ਤੇ ਦਸ ਹਜ਼ਾਰ ਦੀ ਆਬਾਦੀ ਚੋਂ ਮਸਾਂ ਮੈਨੂੰ ਲੱਗਦਾ ਕੋਈ ਸੌ ਬੰਦਾ ਹੀ ਅੱਜ ਸਹੁੰ ਖਾਣ ਆਇਆ ਵੀ ਅਸੀਂ ਨਸ਼ੇ ਦੇ ਖਿਲਾਫ ਇਕਜੁੱਟ ਹੋਵਾਂਗੇ। ਜਾਂ ਤੇ ਕਿਤੇ ਪ੍ਰਸ਼ਾਸਨ ਵੱਲੋਂ ਮੈਸੇਜ ਨਹੀਂ ਲੱਗਾ, ਪਹੁੰਚਿਆ ਨਹੀਂ, ਪਤਾ ਨਹੀਂ, ਜਾਂ ਫਿਰ ਲੋਕ ਅਵੇਸਲੇ ਹੋ ਗਏ, ਸ਼ਾਇਦ ਪਹਿਲੀਆਂ ਹੀ ਸਰਕਾਰਾਂ ਦੀ ਤਰ੍ਹਾਂ ਵੀ ਸ਼ਾਇਦ ਇਹ ਵੀ ਕਿਤੇ ਡਰਾਮਾ ਹੀ ਨਾ ਹੋਵੇ। ਪਰ ਦੋਸਤੋ, ਐਤਕੀ ਕੋਈ ਡਰਾਮਾ ਨਹੀਂ, ਇਹ ਕੋਈ ਕੈਪਟਨ ਦੀ ਸਹੁੰ ਨਹੀਂ ਵੀ ਖਾ ਕੇ ਤੇ ਮੁੜ ਕੇ ਧਿਆਨ ਹੀ ਨਹੀਂ ਕੀਤਾ, ਜਾ ਕੇ ਸਿਸਵਾ ਫਾਰਮ 'ਚ ਬਹਿ ਗਏ। ਖੜੇ ਹੋ ਕੇ ਇੱਕ ਵਾਰੀ ਖੜੇ ਹੋ ਜਾਓ ਮਾੜਾ ਜਿਹਾ ਮੈਂਬਰ ਸਾਹਿਬ। ਸਤਿ ਸ੍ਰੀ ਅਕਾਲ। ਸਾਰੇ ਸਾਥ ਦਿਓ, ਸਰਕਾਰ ਸੰਜੀਦਾ ਵਾ, ਕੋਈ ਤੁਹਾਡੀ ਗੱਲ ਨਹੀਂ ਸੁਣਦਾ, ਤੁਸੀਂ ਸਾਨੂੰ ਦੱਸੋ। ਮੈਨੂੰ ਚਲੋ ਜ਼ਿਲ੍ਹੇ ਦਾ ਉਹਨਾਂ ਨੇ ਕੋਆਰਡੀਨੇਟਰ ਲਾਇਆ, ਪਰ ਮੈਂ ਆਪਣਾ ਪਿੰਡ ਮੇਰੇ ਲਈ ਸਭ ਤੋਂ ਪਹਿਲਾਂ, ਮੈਂ ਆਪਣੇ ਪਿੰਡ ਸਭ ਤੋਂ ਪਹਿਲਾਂ ਧਿਆਨ ਦੇਣਾ। ਤੇ ਮੈਂ ਤੁਹਾਨੂੰ ਬੇਨਤੀ ਕਰੂੰਗਾ, ਜਦੋਂ ਮਰਜ਼ੀ ਫੋਨ ਕਰੋ ਮੈਨੂੰ, ਦੱਸੋ ਆ ਕੇ।
ਬਹੁਤ ਹੀ ਸਤਿਕਾਰਯੋਗ ਮੇਰੇ ਪਾਰਟੀ ਦੇ ਸਾਰੇ ਅਹੁਦੇਦਾਰ ਤੇ ਵਲੰਟੀਅਰ, ਮੈਂ ਇਕੱਲਾ ਇਕੱਲਾ ਨਾਂ ਲੈਣ ਲੱਗਿਆ ਤੇ ਟਾਈਮ ਲੱਗੂਗਾ। ਦੇਖੋ, ਅੱਜ ਮੁਹਿੰਮ ਜਿਹੜੀ ਸ਼ੁਰੂ ਕੀਤੀ ਹੈ, ਦੋ ਮੁਹਿੰਮ ਚੱਲ ਰਹੀ ਹੈ ਪੰਜਾਬ ਦੇ ਵਿੱਚ। ਇੱਕ ਤੇ ਇਹ ਹੈ ਕਿ ਅਸੀਂ ਬੱਚਿਆਂ ਨੂੰ ਪੜ੍ਹਾਉਣਾ, ਸਾਡਾ ਸਰਕਾਰ ਦਾ ਨਿਸ਼ਾਨਾ ਹੈ ਵੀ ਕੋਈ ਵੀ ਗਰੀਬ ਕਿਤੇ ਉਹਦਾ ਬੱਚਾ ਜਿਹੜਾ ਉਹਦੇ ਕੋਲ ਪੈਸੇ ਹੈ ਨਹੀਂ ਤੇ ਕਿਤੇ ਪੜ੍ਹਾਈ ਤੋਂ ਵਾਂਝਾ ਨਾ ਰਹਿ ਜਾਵੇ, ਤੇ ਪੜ੍ਹਾਈ ਵੀ ਚੰਗੀ ਟੌਪ ਦੀ। ਤੁਸੀਂ ਦੇਖਿਆ ਹੋਣਾ, ਮੈਂ ਇੱਕ ਦੋ ਦਿਨ ਪਹਿਲਾਂ ਆਇਆ ਵਾਂ, ਵਧੀਆ ਸਕੂਲ ਬਣ ਰਹੇ ਨੇ, ਜਿੰਨੀਆਂ ਗ੍ਰਾਂਟਾਂ ਮੰਗਦੇ ਨੇ ਓਨੀਆਂ ਦੇ ਰਹੇ ਆ। ਬੱਚਿਆਂ ਨੂੰ ਸੋਹਣੀਆਂ ਵਰਦੀਆਂ ਮਿਲਦੀਆਂ ਨੇ, ਕਿਤਾਬਾਂ ਮਿਲਦੀਆਂ ਨੇ। ਜਦੋਂ ਅਸੀਂ ਆਏ, ਹੋਸ਼ ਸੰਭਾਲੀ, ਅਸੀਂ ਜਵਾਨ ਹੋਏ, ਸਾਡੇ ਸਾਹਮਣੇ ਪੰਜਾਬ ਲੁੱਟਦਾ ਰਿਹਾ, ਪੰਜਾਬ ਜਿਹੜਾ ਲੁੱਟਿਆ ਗਿਆ, ਪੰਜਾਬ ਨਸ਼ੇੜੀ ਹੋ ਗਿਆ। ਤੇ ਪਤਾ ਨਹੀਂ ਕੀ ਗੱਲ ਹੈ ਕਿ ਅਸੀਂ ਚੁੱਪ ਕਰਕੇ ਨਾ ਦੇਖਦੇ ਰਹੇ ਤੇ ਪੰਜਾਬ ਉੱਨੀਵੇਂ ਨੰਬਰ ਤੇ ਆ ਗਿਆ, ਬਿਹਾਰ ਨਾਲੋਂ ਵੀ ਪਿੱਛੇ। ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡ ਦੇ ਪਿੰਡ ਦੇ ਕਿਸੇ ਹੋਰ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਬੋਲੇ ਸੋ ਨਿਹਾਲ। ਸਾਰੇ ਸਹਿਮਤ ਹੋ? ਜਿਹੜੇ ਖੁਸ਼ੀ ਨਾਲ ਸਹਿਮਤ ਨੇ, ਹੱਥ ਕਰੋ, ਖੜਾ ਕਰੋ। ਬਹੁਤ ਬਹੁਤ ਮਿਹਰਬਾਨੀ। ਸਤਿ ਸ੍ਰੀ ਅਕਾਲ।
ਇਕੱਠ ਦੀ।
ਨਸ਼ਿਆਂ ਵਿਰੁੱਧ ਹੈ, ਪੰਜਾਬੀਓ ਪੰਜਾਬੀਓ ਜਾਗੋ, ਪੰਜਾਬੀਓ ਜਾਗੋ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ। ਯੁੱਧ ਹੈ, ਯੁੱਧ ਹੈ ਜੀ, ਯੁੱਧ ਹੈ, ਯੁੱਧ ਹੈ ਜੀ, ਯੁੱਧ ਹੈ।
ਪਾਣੀਆਂ ਦੇ ਰਖਵਾਲੇ ਭਗਵੰਤ ਸਿੰਘ ਮਾਨ ਜਿੰਦਾਬਾਦ, ਪਾਣੀਆਂ ਦੇ ਰਖਵਾਲੇ ਭਗਵੰਤ ਸਿੰਘ ਮਾਨ।
ਯੁੱਧ ਹੈ ਬਈ ਯੁੱਧ ਹੈ, ਨਸ਼ਿਆਂ ਵਿਰੁੱਧ ਹੈ। ਯੁੱਧ ਹੈ ਬਈ ਯੁੱਧ ਹੈ, ਨਸ਼ਿਆਂ ਵਿਰੁੱਧ ਹੈ। ਪੰਜਾਬੀਓ ਜਾਗੋ, ਨਸ਼ੇ ਤਿਆਗੋ, ਪੰਜਾਬੀਓ ਜਾਗੋ, ਨਸ਼ੇ ਤਿਆਗੋ। ਯੁੱਧ ਹੈ ਬਈ ਯੁੱਧ ਹੈ, ਨਸ਼ਿਆਂ ਵਿਰੁੱਧ ਹੈ। ਯੁੱਧ ਹੈ ਬਈ ਯੁੱਧ ਹੈ, ਨਸ਼ਿਆਂ ਵਿਰੁੱਧ ਹੈ।
ਕੀ ਨਾਮ ਹੈ ਜੀ? ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਸਿੰਘ, ਜ਼ਿਲ੍ਹਾ ਕੋਆਰਡੀਨੇਟਰ ਨਸ਼ਾ ਮੁਕਤੀ ਮੋਰਚਾ ਕਪੂਰਥਲਾ। ਅੱਜ ਅਹ, ਸਾਡੀ ਜਿਹੜੀ ਨਸ਼ਿਆਂ ਦੇ ਵਿਰੁੱਧ ਪਿੰਡ-ਪਿੰਡ ਲੋਕਾਂ ਨੂੰ ਅਵੇਅਰ ਕਰਨ ਦੀ ਮੁਹਿੰਮ 'ਚ ਅੱਜ ਦੂਜਾ ਦਿਨ ਆ ਜੀ, ਉਹਦੀ ਜਿਹਦੀ ਆਗਾਜ਼ ਕੱਲ ਹੋ ਚੁੱਕੀ ਆ ਔਰ ਅੱਜ ਦੂਸਰਾ ਦਿਨ ਜਿੱਥੇ ਅਸੀਂ ਟਿੱਬੇ ਪਹੁੰਚੇ ਆ। ਔਰ ਇੱਥੇ ਸਾਡੇ ਆਉਣ ਦਾ, ਹਰ ਪਿੰਡ ਜਾਣ ਦਾ ਇਹੋ ਮਕਸਦ ਆ ਵੀ ਲੋਕਾਂ ਨੂੰ ਲਾਮਬੱਧ ਕਰਨਾ, ਨਸ਼ੇ ਦੇ ਪ੍ਰਤੀ ਜਾਗਰੂਕ ਕਰਨਾ। ਲੋਕਾਂ ਦੀ ਸਹਿਯੋਗ ਨਾਲ ਹੀ ਇਹ ਨਸ਼ਾ ਖਤਮ ਹੋ ਸਕਦਾ, ਕਿਉਂਕਿ ਜਦੋਂ ਆਮ ਪਬਲਿਕ ਕਿਸੇ ਦੇ ਵਿਰੁੱਧ ਹੋ ਜਾਵੇ ਤੇ ਫਿਰ ਉਹ ਉਹ ਚੀਜ਼ ਨਹੀਂ ਰਹਿੰਦੀ। ਤੇ ਉਹੀ ਤਹਿਤ ਸਾਡੀ ਪਾਰਟੀ ਵੱਲੋਂ ਇੱਕ ਮੋਰਚਾ ਬਣਾਇਆ ਗਿਆ, ਉਹਦੀ ਜ਼ਿੰਮੇਵਾਰੀ ਜ਼ਿਲ੍ਹੇ ਦੀ ਮੈਨੂੰ ਦਿੱਤੀ ਗਈ ਆ। ਮੇਰੀ ਇੱਕ ਟੀਮ ਆ ਸਾਰੀ ਜ਼ਿਲ੍ਹੇ 'ਤੇ, ਅਸੀਂ ਪਿੰਡ-ਪਿੰਡ ਲੋਕਾਂ ਨੂੰ ਅਵੇਅਰ ਕਰ ਰਹੇ ਆ। ਪ੍ਰਸ਼ਾਸਨ ਦੇ ਨਾਲ ਮਿਲ ਕੇ ਨਸ਼ੇ ਦੇ ਖਿਲਾਫ ਤਗੜੀ ਜੰਗ ਛੇੜ ਦਿੱਤੀ ਆ ਆਮ ਆਦਮੀ ਪਾਰਟੀ ਔਰ ਸਰਕਾਰ ਨੇ।
ਔਰ ਨੋ ਡਾਊਟ ਜਿਹਦੇ ਰਿਜ਼ਲਟ ਦੇਖਣੇ ਵੀ ਸ਼ੁਰੂ ਹੋ ਗਏ ਆ, ਕਿਉਂਕਿ ਤੁਸੀਂ ਦੇਖ ਹੀ ਰਹੇ ਆ, ਮੈਨੂੰ ਲੱਗਦਾ ਵੀ ਕਾਫੀ ਹੱਦ ਤੱਕ ਨਸ਼ੇ ਤੇ ਰੋਕ ਲੱਗ ਚੁੱਕੀ ਆ ਔਰ ਜਿਹੜੀ ਥੋੜੀ ਰਹਿ ਗਈ ਆ ਉਹ ਆ ਪੰਜਾਹ ਦਿਨ ਜਿਹੜਾ ਪਿੰਡ ਪਿੰਡ ਆਮ ਆਦਮੀ ਪਾਰਟੀ ਦਾ ਨਸ਼ਿਆਂ ਵਿਰੁੱਧ ਮੁਹਿੰਮ ਚੱਲਣੀ ਆ, ਉਹ ਇਹ ਵੀ ਖਤਮ ਕਰਕੇ ਰੱਖ ਦੇਵੇਗੀ।
ਸਰ, ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਨਸ਼ਿਆਂ ਵਿਰੁੱਧ ਜਿਹੜੀ ਜੰਗ ਛੇੜੀ ਆ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਨੇ?
ਚੱਲੀਏ ਹੁਣ ਕਰ ਲਈਏ।
ਦੇਖੋ, ਅੱਜ ਤੀਜਾ ਦਿਨ ਹੈ ਤੇ ਅਸੀਂ ਤਕਰੀਬਨ ਨੌ ਦਸ ਪਿੰਡਾਂ 'ਚ ਜਾ ਚੁੱਕੇ ਹਾਂ। ਇੰਨਾ ਚੰਗਾ ਹੁੰਗਾਰਾ ਮਿਲ ਰਿਹਾ, ਲੋਕ ਜਿਹੜੇ ਨੇ ਉਹ ਇਸ ਯੁੱਧ ਦੇ ਸਿਪਾਹੀ ਬਣ ਰਹੇ ਨੇ, ਲੜਨ ਵਾਲੇ ਬਣ ਰਹੇ ਨੇ। ਸੋ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਗਰਕੇ ਪੰਜਾਬ ਨੂੰ, ਉਜੜੇ ਪੰਜਾਬ ਨੂੰ ਇਹ ਮੁਹਿੰਮ ਜਿਹੜੀ ਹੈ ਵਸਾ ਦਊਗੀ। ਅੱਜ ਅੱਜ ਦੀ ਡੇਟ ਦੇ ਵਿੱਚ ਹੀ ਜਿਹੜੀ ਪਿੱਛੇ ਸਖਤੀ ਕੀਤੀ ਹੈ, ਉਹਦੇ ਨਾਲ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਕਿ ਸੱਤਰ ਅੱਸੀ ਪਰਸੈਂਟ ਨਸ਼ੇ ਦੇ ਉੱਤੇ ਕੰਟਰੋਲ ਹੈ। ਉਹਦੇ ਨਾਲ ਕੀ ਕ੍ਰਾਈਮ 'ਚ ਕੰਟਰੋਲ ਆ ਗਿਆ, ਜਿਹੜਾ ਚੋਰੀਆਂ ਹੁੰਦੀਆਂ ਸੀਗੀਆਂ, ਖੋਹਾਂ ਹੁੰਦੀਆਂ ਸੀ, ਉਹ ਉਹ ਵੀ ਜਿਹੜਾ ਕੰਟਰੋਲ ਆ ਗਿਆ ਹੋ ਗਿਆ। ਸੋ ਮੈਂ ਤੇ ਇਹ ਕਹਾਂਗਾ ਕਿ ਇੱਥੇ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦਾ ਵਾਂ, ਨੌਜਵਾਨਾਂ ਨੂੰ, ਬੀਬੀਆਂ ਨੂੰ, ਬਜ਼ੁਰਗਾਂ ਨੂੰ, ਭਰਾਵਾਂ ਨੂੰ, ਭੈਣਾਂ ਨੂੰ, ਕਿ ਇਸ ਯੁੱਧ ਦਾ ਹਿੱਸਾ ਬਣ ਕੇ ਆਪਾਂ ਲੜੀਏ। ਤੇ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਜੇ ਸੰਗਤ ਦਾ ਸਾਥ ਜਿਸ ਤਰੀਕੇ ਨਾਲ ਮਿਲਿਆ, ਇਹ ਦੋ ਚਾਰ ਮਹੀਨਿਆਂ ਦੇ ਵਿੱਚ ਇੱਥੋਂ ਨਸ਼ਾ ਜਿਹੜਾ ਉਹ ਲੱਭੂਗਾ ਨਹੀਂ ਆ। ਸੋ ਇਸ ਕਰਕੇ ਜਿਹੜਾ ਪੰਜਾਬ ਸਾਡਾ ਨੰਬਰ ਇੱਕ ਸੂਬਾ ਸੀਗਾ, ਅਸੀਂ ਇਹਨੂੰ ਬਰਬਾਦ ਕਰਕੇ ਰੱਖ ਦਿੱਤਾ ਜਿਹੜੇ ਲੋਕਾਂ ਨੇ, ਪੋਲੀਟੀਸ਼ੀਅਨ ਨੇ, ਨਸ਼ਾ ਵੇਚਣ ਵਾਲਿਆਂ ਨੇ। ਅੱਜ ਪੰਜਾਬ ਜਿਹੜਾ ਇਹ ਰੰਗਲਾ ਪੰਜਾਬ ਬਣ ਜਾ ਰਿਹਾ। ਸੋ ਮੈਂ ਇਸ ਮੁਹਿੰਮ 'ਚ ਸਾਰਿਆਂ ਨੂੰ ਇੱਕ ਵਾਰੀ ਫਿਰ ਸੱਦਾ ਦੇਣਾ, ਇਹਦਾ ਹਿੱਸਾ ਬਣੋ ਤੇ ਇਹ ਯੁੱਧ ਨਸ਼ਿਆਂ ਵਿਰੁੱਧ ਵਿੱਚ ਅਸੀਂ ਕਾਮਯਾਬੀ ਹਾਸਲ ਕਰੀਏ, ਪੰਜਾਬ 'ਚ ਨਸ਼ਿਆਂ ਨੂੰ ਭਜਾਈਏ।